ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੱਲ ਕਰਦੇ ਆਂ ਸੀਐਮ ਭਗਵੰਤ ਮਾਨ ਦੀ ਤੇ ਭਮੱਕੜ ਇਸ ਵੀਡੀਓ ਤੋਂ ਦੂਰ ਰਹਿਣ। ਰੱਖ ਲਾ harsimrat Kaur Badal ਬਾਰੇ, ਜੋ MP ਹੈ ਮੌਜੂਦਾ, ਹੁਣ ਤੱਕ ਤਾਂ ਉਹ ਮੌਜੂਦਾ MP ਹੈ ਰੱਖ ਲਾ, ਉਹਨਾਂ ਬਾਰੇ ਕਹਿੰਦੇ ਬੜਾ ਖੇਖਣ ਕਰ ਰਹੀ ਹੈ, ਬੜਾ ਰੋਂਦੀ ਸੀ, ਊਂ ਕਰਕੇ ਬੜਾ ਰੋਂਦੀ ਸੀ, ਐ ਨਕਲਾਂ ਲਾ ਰਿਹਾ ਹੈ। ਇੱਕ ਸੂਬੇ ਦਾ ਮੁੱਖ ਮੰਤਰੀ ਹੋਵੇ, ਉਹ ਇੱਕ ਔਰਤ ਲਈ ਇਹੋ ਜਿਹੀ ਸ਼ਬਦਾਵਲੀ ਵਰਤੇ, ਉਹਨੂੰ ਕੀ ਕਿਹਾ ਜਾ ਸਕਦਾ ਹੈ? ਉਹਨੂੰ ਮੈਂਟਲੀ ਅਪਸੈਟ ਤਾਂ ਕਹਿ ਸਕਦੇ ਹਾਂ ਵੀ ਇੱਕ ਤੂੰ ਸੂਬੇ ਦਾ ਮੁਖੀ ਹੈ, ਠੀਕ ਹੈ ਨਾ? ਜਿਵੇਂ ਘਰ ਦੇ ਵਿੱਚ ਇੱਕ ਮੁਖੀ ਹੁੰਦਾ ਹੈ ਬਜ਼ੁਰਗ, ਉਹਦੇ ਅੱਗੇ ਕੋਈ ਨਹੀਂ ਬੋਲਦਾ ਤੇ ਉਹ ਗਲਤ ਨਹੀਂ ਸ਼ਬਦਾਵਲੀ ਵਰਤਦਾ, ਖਾਸ ਕਰਕੇ ਔਰਤਾਂ ਲਈ। ਤੁਸੀਂ ਤਾਂ ਮਰਿਆਦਾ ਹੀ ਸਾਰੇ ਕੁਛ ਮੰਨ ਕੇ ਚੱਲ ਉਹ ਕਰਤੀ, ਕੋਈ ਮਰਿਆਦਾ ਨਹੀਂ ਤੁਹਾਡੀ ਰਹੀ, ਠੀਕ ਹੈ? ਤੁਸੀਂ ਕਿਸੇ ਨੂੰ ਕੁਛ ਵੀ ਬੋਲ ਦਿੰਦੇ ਹੋ ਤੇ ਆਪ ਤੇ ਵਾਰੀ ਆਉਂਦੀ ਹੈ, ਉਦੋਂ ਕੁਰਲਾਉਂਦੇ ਹੋ। ਵੀਡੀਓ ਦੇਖੋ।
ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜੇ ਤੇ ਰੋਣ ਲੱਗੀ ਹੋਈ ਸੀ, ਬੜੇ ਖੇਖਣ ਆਉਂਦੇ ਆ, ਬੜੇ ਖੇਖਣ। ਰੋਈ ਜਾਂਦੀ ਸੀ।
ਹਾਂਜੀ, ਹੁਣ ਮੈਂ ਜੇ ਤੁਹਾਡੀ ਮਾਤਾ ਸ਼੍ਰੀ ਬਾਰੇ ਬੋਲਾਂ, ਜਦੋਂ ਤੁਸੀਂ 2022 ਦੇ ਵਿੱਚ ਇਲੈਕਸ਼ਨ ਲੜ ਰਹੇ ਸੀ, ਉਹਨਾਂ ਦੀ ਸਹੁੰ ਖਾ ਰਹੇ ਸੀ, ਮੈਂ ਸ਼ਰਾਬ ਨਹੀਂ ਮੁੜ ਕੇ ਪੀਂਦਾ ਤੇ ਸੌ ਕੁਛ ਕਿਹਾ ਤੁਸੀਂ। ਤੇ ਤੁਹਾਡੀ ਮਾਤਾ ਸ਼੍ਰੀ ਜਦੋਂ ਅਪੀਲ ਕੀਤੀ ਸੀ ਕਿ 25,000 ਪੈਨਸ਼ਨ ਆਉਂਦੀ ਹੈ ਮਾਸਟਰ ਸਾਹਿਬ ਦੀ, ਠੀਕ ਹੈ, ਤੇ ਉਹਨਾਂ ਦੀ ਪੈਨਸ਼ਨ 'ਚ ਮਸਾਂ ਗੁਜ਼ਾਰਾ ਹੁੰਦਾ ਸਾਡਾ ਤੇ ਅਸੀਂ ਮਸਾਂ ਟਾਈਮ ਬਹੁਤ ਮੁਸ਼ਕਲ ਟਾਈਮ ਕੱਢਿਆ। ਇਹ ਇਮੋਸ਼ਨਲ ਅਪੀਲ ਕਰਕੇ ਤੁਹਾਡੇ ਗਲੇ ਲੱਗ ਕੇ ਰੋਣ ਲੱਗ ਪਈ ਸੀ, ਠੀਕ ਹੈ ਜੀ। ਉਦੋਂ ਤੁਸੀਂ ਚੁੱਪ ਕਰਵਾ ਰਹੇ ਸੀ। ਤੁਸੀਂ ਫਿਰ ਇਸ ਨੂੰ ਕੀ ਕਹੋਗੇ? ਇਹਨੂੰ ਵੀ ਖੇਖਣ ਕਹੋਗੇ? ਫਿਰ ਤੁਸੀਂ ਕਹਿੰਦੇ ਹੋ ਇਹ ਸਾਡੀ ਨਿੱਜੀ ਜ਼ਿੰਦਗੀ ਹੈ। ਤੁਹਾਡੀ ਇਹ ਨਿੱਜੀ ਜ਼ਿੰਦਗੀ ਹੈ ਤੇ ਦੂਜਿਆਂ ਦੇ ਪਰਿਵਾਰ ਦੀਆਂ ਔਰਤਾਂ ਨੂੰ ਤੁਸੀਂ ਕੁਛ ਵੀ ਕਹਿ ਸਕਦੇ ਹੋ। ਬਾਦਲ ਪਰਿਵਾਰ ਦੀਆਂ ਮਤਲਬ ਕਿ ਔਰਤ ਨੂੰ ਤੁਸੀਂ ਕੁਛ ਵੀ ਬੋਲ ਸਕਦੇ ਹੋ। ਇਹ ਤੁਹਾਨੂੰ ਕਿਹਨੇ ਖੁੱਲ੍ਹੀ ਛੁੱਟੀ ਦਿੱਤੀ ਹੈ? ਜੇ ਤੁਹਾਡੇ ਕੋਈ ਯੂਟਿਊਬਰ ਤੁਹਾਡੇ ਤੇ ਕੋਈ ਗੱਲ ਕਰਦੇ ਤੇ ਤੁਸੀਂ ਹਿਮਾਚਲ ਦੇ ਵਿੱਚ ਇੱਕ ਯੂਟਿਊਬਰ ਨੇ ਗੱਲ ਕੀਤੀ ਸੀ ਤੇ ਤੁਹਾਡੀ ਪੁਲਿਸ ਉਹਨੂੰ ਚੱਕਣ ਜਾ ਵੜੀ ਸੀ। ਉਹ ਤਾਂ ਹਿਮਾਚਲ ਦੀ ਪੁਲਿਸ ਬਹੁਤ ਤਕੜੀ ਸੀ, ਉਹਨਾਂ ਨੇ ਵਾਪਸ ਭੇਜ ਤੇ ਪੰਜਾਬ ਪੁਲਿਸ। ਹੁਣ ਇੱਕ ਵੀਡੀਓ ਹੋਰ ਦੇਖੋ।
ਜਿੰਨੇ ਵੀ ਉਮੀਦਵਾਰ ਆਏ, ਉਹਨਾਂ ਨੇ ਤੁਹਾਡੀਆਂ ਉਮੀਦਾਂ ਤਾਂ ਨਹੀਂ ਪੂਰੀਆਂ ਕੀਤੀਆਂ, ਆਪਣੇ ਪਰਿਵਾਰਾਂ ਦੀਆਂ ਜ਼ਰੂਰ ਕਰ ਲਈਆਂ ਜਾਂ ਆਪਣੇ ਰਿਸ਼ਤੇਦਾਰਾਂ ਦੀਆਂ ਜ਼ਰੂਰ ਕਰ ਲਈਆਂ। ਤੁਹਾਨੂੰ ਸਮਝ ਲਿਆ ਭੇਡਾਂ ਬੱਕਰੀਆਂ ਵਾਂਗੂ 5 ਸਾਲ ਇੱਧਰ ਹੱਕ ਲਓ, 5 ਸਾਲ ਇੱਧਰ ਹੱਕ ਲਓ। ਹੁਣ ਮੈਂ ਇੱਧਰ ਆ ਗਿਆ ਜੀ, ਹੁਣ ਮੇਰੇ ਨਾਲ ਇੱਧਰ ਆਓ। ਹੁਣ ਮੈਂ ਇੱਧਰ ਆ ਗਿਆ ਜੀ, ਹੁਣ ਮੇਰੇ ਨਾਲ ਇੱਧਰ ਆਓ। ਹੁਣ ਮੈਂ ਆਹ ਬਣ ਗਿਆ ਜੀ, ਮੇਰੇ ਪੋਸਟਰ ਲਾਓ। ਹੁਣ ਮੈਂ ਉਹ ਬਣ ਗਿਆ ਜੀ, 10 ਬੱਸਾਂ ਭਰ ਕੇ ਲਿਆਓ। ਲੋਕਾਂ ਨੂੰ ਤਾਂ ਖਰਚੇ ਦਾ ਘਰ ਹੀ ਹੁੰਦੇ ਨੇ ਇਹ ਸਾਰੇ।
ਹਾਂ।
ਹਾਂਜੀ, ਮੈਨੂੰ ਐਂ ਦੱਸੋ, ਤੁਸੀਂ ਦੂਜੇ ਉਮੀਦਵਾਰਾਂ ਨੂੰ ਕਹਿ ਰਹੇ ਹੋ ਵੀ ਉਹ ਆਪਣੀਆਂ ਉਮੀਦਾਂ ਪੂਰੀਆਂ ਕਰਦੇ ਆ, ਤੇ ਤੁਸੀਂ ਵੀ ਪਹਿਲਾਂ, ਤੁਹਾਡਾ ਮੈਂ ਦੱਸ ਦਿੰਦਾ, ਤੁਸੀਂ ਪਹਿਲੇ ਹੀ ਪਾਰਟੀ 'ਚ ਗਏ ਸੀ, ਉਹ ਸੀ ਰਾਮੂਵਾਲੀਆ ਦੀ ਪਾਰਟੀ, ਠੀਕ ਹੈ ਜੀ। ਉਦੋਂ ਬਾਅਦ ਤੁਸੀਂ ਆਏ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੀ ਪਾਰਟੀ, ਜਦੋਂ ਪਾਰਟੀ ਬਣਾਈ ਸੀ ਉਹਨਾਂ ਨੇ PPP, ਠੀਕ ਹੈ, ਤੁਹਾਡੇ ਤੇ ਸ਼ੂਟ ਵੀ ਕਰਦਾ PPP, ਠੀਕ ਹੈ, ਤੁਹਾਨੂੰ ਸ਼ੂਟ ਕਰਦੀ ਹੈ ਚੀਜ਼ ਇਹ। ਤੁਸੀਂ ਉਸ ਪਾਰਟੀ 'ਚ ਗਏ, ਜਦੋਂ ਤੁਹਾਡਾ ਉੱਥੇ ਕੁਝ ਨਹੀਂ ਬਣਿਆ, ਫੇਰ ਤੁਸੀਂ ਗਏ ਜੀ ਆਮ ਆਦਮੀ ਪਾਰਟੀ, ਠੀਕ ਹੈ ਜੀ। ਜਦੋਂ ਉਹਨਾਂ ਨੇ ਇਲੈਕਸ਼ਨ ਲੜਾਇਆ ਤੁਹਾਨੂੰ ਸੰਗਰੂਰ ਤੋਂ, ਤਾਂ ਤੁਸੀਂ ਬਹੁਤ ਮਾਰਜਨ ਨਾਲ ਜਿੱਤ ਗਏ। ਉਸ ਤੋਂ ਬਾਅਦ ਤੁਸੀਂ ਹੋਰ ਪਾਰਟੀ 'ਚ ਕਿਉਂ ਜਾਣਾ ਸੀ? ਤੁਹਾਨੂੰ ਐਂ ਸੀ ਵੀ ਮੈਂ ਮੁੱਖ ਚਿਹਰਾ ਰਹਿ ਗਿਆ, ਕਿਉਂਕਿ ਜਿਹੜੇ ਗਾਂਧੀ ਜੀ ਸੀ ਪਟਿਆਲੇ ਤੋਂ, ਉਹ ਮੰਨ ਕੇ ਚੱਲ ਪਾਰਟੀ ਛੱਡ ਗਿਆ ਆਮ ਆਦਮੀ ਪਾਰਟੀ। ਇੱਕ ਦੋ ਜਣੇ ਹੋਰ ਸੀ, ਇੱਕ ਦੋ ਜਣਿਆਂ ਨੂੰ ਤੁਸੀਂ ਕਢਾਤਾ, ਰੱਖ ਲਾ ਆਮ ਆਦਮੀ ਪਾਰਟੀ ਚੋਂ, ਠੀਕ ਹੈ। ਜਾਣਦੇ ਛੋਟੇਪੁਰ ਨੂੰ ਤੁਸੀਂ ਕਢਾਇਆ ਆ ਪਾਰਟੀ ਦੇ ਵਿੱਚੋਂ, ਜਿਹੜੇ ਚੰਗੇ ਚੰਗੇ ਬੰਦੇ ਸੀ ਉਹਨਾਂ ਨੂੰ ਤੁਸੀਂ ਕੱਢਤਾ। ਤੁਹਾਨੂੰ ਐਂ ਸੀ ਵੀ ਮੇਰੀ ਵਾਰੀ ਲੱਗੇ, ਵਾਰੀ ਤੁਹਾਡੀ ਜ਼ਰੂਰ ਲੱਗ ਗਈ, ਇਹ 'ਚ ਕੋਈ ਸ਼ੱਕ ਨਹੀਂ। ਤੇ ਪਰ ਤੁਸੀਂ ਲੋਕਾਂ ਲਈ ਕੀ ਕੀਤਾ ਅੱਜ ਤੱਕ, ਤੁਸੀਂ ਦੱਸ ਦਿਓ, ਕੋਈ ਵੀ ਵਾਅਦਾ ਪੂਰਾ ਕੀਤਾ ਹੋਵੇ। ਊਂ ਤੁਸੀਂ ਕਹਿੰਦੇ ਹੋ ਲਾਅ ਐਂਡ ਆਰਡਰ ਸਹੀ ਹੈ, ਠੀਕ ਹੈ, ਤੇ ਅਸੀਂ ਹੁਣ ਕੋਈ ਸਮੱਸਿਆ ਨਹੀਂ ਪੰਜਾਬ ਦੇ ਵਿੱਚ, ਕੋਈ ਗੈਂਗਸਟਰ ਨਹੀਂ। ਪਰ ਤੁਸੀਂ ਸੰਗਰੂਰ ਜਿਹੜੀ ਤੁਹਾਡੇ ਨਿਵਾਸ ਨੂੰ, ਤੁਹਾਡੇ ਘਰ ਨੂੰ ਜਾ ਰਹੀ ਹੈ ਸੜਕ, ਉਹ ਜਦੋਂ ਤੋਂ ਤੁਸੀਂ 2022 ਤੋਂ ਬਣੇ ਹੋ, 2 ਸਾਲਾਂ ਦੀ ਉਹ ਬੰਦ ਪਈ ਹੈ, ਤੁਸੀਂ ਖੋਲ੍ਹੀ ਨਹੀਂ। ਤੇ ਕੋਰਟ ਨੇ ਆਰਡਰ ਦੇਤੇ ਇਹ ਸੜਕ ਖੋਲ੍ਹਣ ਦੇ, ਤੁਸੀਂ ਫੇਰ ਗਏ ਵੀ ਪੰਜਾਬ ਦੀ ਸਥਿਤੀ ਬਹੁਤ ਮਾੜੀ ਹੈ, ਲਾਅ ਐਂਡ ਆਰਡਰ ਹਿਸਾਬ 'ਚ ਨਹੀਂ ਆ ਰਿਹਾ, ਤੁਸੀਂ ਇਹ ਫੇਰ ਉੱਥੇ ਕਿਹਾ। ਤੇ ਫਿਰ ਤੁਸੀਂ ਦੋ ਮੂੰਹੇ ਕਾਹਤੋਂ ਚੱਲਦੇ ਹੋ? ਲੋਕਾਂ ਸਾਹਮਣੇ ਕਹਿੰਦੇ ਹੋ ਵੀ ਇੱਥੇ ਨਿਵੇਸ਼ ਕਰੋ, ਇੱਥੇ ਕੰਪਨੀਆਂ ਫੈਕਟਰੀਆਂ ਲਾਓ ਤੇ ਲੋਕਾਂ ਨੂੰ ਰੁਜ਼ਗਾਰ ਦਿਓ, ਤੇ ਇੱਥੇ ਕੋਈ ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਨਹੀਂ। ਤੇ ਇੱਕ ਪਾਸੇ ਜਦੋਂ ਤੁਹਾਡੇ ਘਰ ਨੂੰ ਜਾ ਰਹੀ ਹੈ ਸੜਕ, ਉਹਨੂੰ ਕਹਿੰਦੇ ਹੋ ਵੀ ਮੈਨੂੰ ਮੇਰੇ ਪਰਿਵਾਰ ਨੂੰ ਖਤਰਾ, ਇਹ ਨਹੀਂ ਖੁੱਲ੍ਹ ਸਕਦੀ, ਇਹ ਬੰਦ ਰਹੂਗੀ। ਜਾ ਕੇ ਤੁਸੀਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਰਿਟ ਪਾਉਂਦੇ ਹੋ ਵੀ ਇਹ ਨਹੀਂ ਖੋਲ੍ਹਣੀ। ਸਰ, ਕੀ ਯਾਰ ਤੁਹਾਡੇ ਦੋਹਰੇ ਦੋਹਰੇ ਚਿਹਰੇ ਆ। ਆਥਣ ਨੂੰ ਇੱਕ ਕਾਨੂੰਨ ਲਾਗੂ ਕਰਦੇ ਹੋ, ਠੀਕ ਹੈ ਨਾ, ਆਥਣ ਨੂੰ ਇੱਕ ਕਾਨੂੰਨ ਲਾਗੂ ਕਰਦੇ ਹੋ, ਦੂਜੇ ਦਿਨ ਫੇਰ ਬਦਲ ਦਿੰਦੇ ਹੋ। ਜਿਵੇਂ ਉਹ ਦਿੱਲੀ ਤੋਂ ਕਹਿੰਦੇ ਆ ਅਰਵਿੰਦ ਕੇਜਰੀਵਾਲ ਵਰਗੇ, ਉਵੇਂ ਤੁਸੀਂ ਕਰੀ ਜਾਂਦੇ ਹੋ। ਇਦੋਂ ਵੱਧ ਨਹੀਂ ਤੁਸੀਂ ਕੁਛ ਕਰ ਰਹੇ, ਠੀਕ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਅੰਮ੍ਰਿਤਸਰ ਖੜੇ ਰਹੇ ਕਾਲੀ ਮਾਤਾ ਦੇ ਮੰਦਿਰ ਅੱਗੇ ਤੁਹਾਡਾ ਸਵਾਗਤ ਕਰਨ ਖਾਤਰ, ਠੀਕ ਹੈ ਜੀ। ਤੇ ਤੁਸੀਂ ਅਰਵਿੰਦ ਕੇਜਰੀਵਾਲ ਸੁਪਰੀਮੋ ਸਾਹਿਬ ਵੀ ਆਏ ਸੀ, ਉਹ ਸਿਰਫ ਗੁੱਸਾ ਇਸ ਕਰਕੇ ਸੀ ਕਿਉਂਕਿ ਉਹਨੇ ਨਾਂ ਲੈਤਾ ਸੀ ਵੀ ਹੁਣ ਜਿਹੜਾ ਚਿੱਟਾ ਵਿਕਾ ਰਿਹਾ ਹੈ, ਉਹ ਰਾਘਵ ਚੱਡਾ ਵਿਕਾ ਰਿਹਾ, ਰਾਘਵ ਚੱਡੇ ਦੇ ਇਸ਼ਾਰੇ ਤੇ ਚਿੱਟਾ ਪੰਜਾਬ ਦੇ ਵਿੱਚ ਵਿਕ ਰਿਹਾ। ਇਹ ਗੱਲ ਕਹੀ ਸੀ ਕੁਝ ਦਿਨ ਪਹਿਲਾਂ, ਆਹ ਚੋਣਾਂ ਦੇ ਵਿੱਚ, ਆਹ ਜਿਹੜਾ ਇਲੈਕਸ਼ਨ ਚੱਲ ਰਿਹਾ, ਇਹ ਇਲੈਕਸ਼ਨ ਦੇ ਵਿੱਚ ਹੀ ਕਹੀ ਸੀ ਉਹਨੇ ਇਹ ਗੱਲ।
ਤਾਂ ਕਰਕੇ ਤੁਸੀਂ ਉਹਨੂੰ ਮਿਲੇ ਤੱਕ ਨਹੀਂ। ਤੁਸੀਂ ਜਦੋਂ ਉਹਨੇ ਸਵਾਗਤ ਕਰਨਾ ਸੀ, ਤੁਸੀਂ ਹੋਰ ਗੱਡੀ ਤੇ ਚੜ੍ਹ ਕੇ ਤੇ ਅੱਗੇ ਟੱਪ ਗਏ। ਤੁਸੀਂ ਉਹਦੇ ਨਾਲ ਨਜ਼ਰਾਂ ਤੱਕ ਨਹੀਂ ਮਿਲਾ ਸਕਦੇ। ਇਹ ਜਿਹੇ ਤਾਂ ਤੁਸੀਂ ਹੈ ਹੋ। ਜੇ ਐਡੇ ਸਹੀ ਹੁੰਦੇ, ਤੁਸੀਂ ਉਹਦੇ ਨਜ਼ਰਾਂ ਨਾਲ ਨਜ਼ਰਾਂ ਮਿਲਾਉਂਦੇ। ਉਹਨਾਂ ਨੇ ਤੁਹਾਨੂੰ ਐ ਸੀ ਵੀ ਉਹ ਸਵਾਲ ਪੁੱਛੂਗਾ, ਠੀਕ ਹੈ, ਇਸ ਕਰਕੇ ਤੁਸੀਂ ਭੱਜ ਗਏ, ਪਤਲੀ ਗਲੀ ਦੇ ਵਿੱਚ ਦੀ ਨਿਕਲ ਗਏ। ਧੰਨਵਾਦ, ਸਤਿ ਸ੍ਰੀ ਅਕਾਲ।